ਸੋ ਮਤਲਬ ਫਰਵਰੀ ਮਹੀਨੇ ਦੇ ਵਿੱਚ ਨਾ ਬਸੰਤ ਆਉਣ ਵਾਲੀ ਆ, ਤੇ ਬਸੰਤ ਦੇ ਉੱਪਰ ਸਾਰਿਆਂ ਨੇ ਪਤੰਗ ਵੀ ਚੜਾਉਣੇ ਆ। ਪਤੰਗਾਂ ਦਾ ਸੀਜ਼ਨ ਤਾਂ ਹੁਣ ਤੋਂ ਸ਼ੁਰੂ ਹੋ ਗਿਆ, ਵੀ ਹੁਣ ਤੋਂ ਹੀ ਵਾਹਵਾ ਜਾਣੀ ਕਿ ਬੱਚੇ ਪਤੰਗਾਂ ਦੁਆਲੇ ਹੋ ਗਏ ਆ। ਉਹਦੇ ਵਿੱਚ ਮੈਂ ਸੋਚਦਾ ਵੀ ਇਹ ਕੋਸ਼ਿਸ਼ ਕਰੀਏ ਆਪਾਂ ਸਾਰੇ ਰਲ ਮਿਲ ਕੇ ਵੀ ਜਿਹੜੀ ਚਾਈਨਾ ਦੀ ਡੋਰ ਆ ਨਾ, ਉਹਨੂੰ ਆਪਾਂ ਨਾ ਖਰੀਦੀਏ, ਕਿਉਂਕਿ ਸਰਕਾਰ ਨੇ ਪੂਰੀ ਤਰ੍ਹਾਂ ਇਹਦੇ ਉੱਪਰ ਪਾਬੰਦੀ ਲਾਈ ਆ ਤੇ ਪ੍ਰਸ਼ਾਸਨ ਨੂੰ ਵੀ ਜਿੱਥੇ ਕਿਤੇ ਚਾਈਨਾ ਦੀ ਡੋਰ ਦੀਂਹਦੀ ਆ, ਉਹ ਕਾਰਵਾਈ ਪਾਉਂਦੇ ਆ, ਯਾਨੀ ਕਿ ਉਸ ਚੀਜ਼ ਨੂੰ, ਚਾਈਨਾ ਦੀ ਡੋਰ ਨੂੰ ਬਿਲਕੁਲ ਖਤਮ ਕਰਨ ਦੇ ਉੱਪਰ ਸਾਰਿਆਂ ਦਾ ਯਾਨੀ ਕਿ ਜ਼ੋਰ ਲੱਗਾ ਵਾ। ਪਰ ਇਹਦੇ ਵਿੱਚ ਜਿੰਨੀ ਦੇਰ ਤੱਕ ਆਪਾਂ ਜਿਹੜੇ ਪਤੰਗ ਚੜਾਉਣ ਵਾਲੇ ਆ, ਜਿਨ੍ਹਾਂ ਨੇ ਯਾਨੀ ਕਿ ਖਰੀਦਣੀ ਆ, ਉਹ ਨਾ ਖਰੀਦਣਗੇ ਨਾ, ਤੇ ਉਹਦੇ ਨਾਲ ਫੇਰ ਜਾ ਕੇ ਕਿਤੇ ਇਹਦੇ ਉੱਪਰ ਪਾਬੰਦੀ ਲੱਗ ਸਕਦੀ ਆ ਚਾਈਨਾ ਡੋਰ ਦੇ ਉੱਪਰ। ਵੀ ਜਦ ਕੋਈ ਖਰੀਦੂਗਾ ਨਾ ਤੇ ਫਿਰ ਰੱਖੂਗਾ ਕੌਣ? ਜਦੋਂ ਨਾ ਖਰੀਦਾਂਗੇ ਤੇ ਫੇਰ ਇਹਦੇ ਉੱਪਰ ਪਾਬੰਦੀ ਲੱਗ ਸਕਦੀ ਆ। ਸੋ ਸਾਰਿਆਂ ਨੂੰ ਪਤਾ ਹੀ ਆ ਬਈ ਹਰੇਕ ਸਾਲ ਵੀ ਬਹੁਤ ਨੁਕਸਾਨ ਹੁੰਦੇ ਆ ਚਾਈਨਾ ਦੀ ਡੋਰ ਦੇ ਨਾਲ। ਬਈ ਕਈ ਵਾਰੀ ਬੰਦਿਆਂ ਦੇ ਵੀ ਸੱਟਾਂ ਲੱਗਦੀਆਂ ਵਾ ਤੇ ਪਸ਼ੂ ਪੰਛੀ ਜਿਹੜੇ ਆ ਨਾ, ਉਹ ਵੀ ਕਈ ਵਾਰੀ ਇਹਦੇ ਨਾਲ ਯਾਨੀ ਕਿ ਉਹਨਾਂ ਦਾ ਬਹੁਤ ਹਾਲਤ ਯਾਨੀ ਕਿ ਮਾੜੀ ਹੋ ਜਾਂਦੀ ਆ। ਤੇ ਵਾਹਿਗੁਰੂ ਮਿਹਰ ਕਰੇ ਵੀ ਆਪਾਂ ਨਾ ਤਾਂ ਆਪਾਂ ਹਵਾ ਸਾਂਭੀ, ਪਟਾਕੇ ਚਲਾ ਚਲਾ ਕੇ ਬੁਰਾ ਹਾਲ ਕਰ ਲਿਆ। ਆਹ ਮੀਂਹ ਨਾ ਪੈਂਦੇ ਤੇ ਬਹੁਤ ਬੁਰੇ ਹਾਲ ਹੋਏ ਪਏ ਸੀ ਸਾਰਿਆਂ ਦੇ। ਵੀ ਨਾ ਤਾਂ ਆਪਾਂ ਹਵਾ ਸਾਂਭੀ ਆ ਤੇ ਨਾ ਆਪਾਂ ਪਾਣੀ ਸਾਂਭਿਆ। ਪਾਣੀਆਂ ਦੇ ਵਿੱਚ ਵੀ ਆਪਾਂ POP ਦੀਆਂ ਮੂਰਤੀਆਂ ਬਣਾ ਬਣਾ ਕੇ ਐਦਾਂ ਉਹਦੇ ਵਿੱਚ ਸੁੱਟਦੇ ਆ ਆਪਾਂ ਨਾ, ਵੀ ਯਾਨੀ ਕਿ ਟਿੱਲ ਲਾਇਆ ਹੁੰਦਾ ਵੀ ਪਾਣੀ ਖਰਾਬ ਕਰਨਾ ਹੀ ਕਰਨਾ ਵਾ। ਤੇ ਆਪਾਂ ਜੇ ਸਮਾਂ ਰਹਿੰਦੇ ਆ, ਹੁਣ ਅਜੇ ਟਾਈਮ ਹੈਗਾ ਵਾ, ਤੇ ਫਰਵਰੀ ਮਹੀਨੇ ਦੇ ਵਿੱਚ ਜਾ ਕੇ ਯਾਨੀ ਕਿ ਹੈਗੀ ਆ ਬਸੰਤ, ਵੀ ਆਪਾਂ ਜੇ ਹੁਣ ਤੋਂ ਹੀ ਇਹ ਇਰਾਦਾ ਬਣਾ ਲਈਏ ਵੀ ਆਪਾਂ ਚਾਈਨਾ ਡੋਰ ਬਿਲਕੁਲ ਨਹੀਂ ਖਰੀਦਣੀ, ਤੇ ਫਿਰ ਜਾ ਕੇ ਕਿਤੇ ਚਾਈਨਾ ਡੋਰ ਜਿਹੜੀ ਆ ਉਹ ਬੰਦ ਹੋ ਸਕਦੀ ਆ। ਬਾਕੀ ਵਾਹਿਗੁਰੂ ਮਿਹਰ ਕਰੇ, ਸਾਰਿਆਂ ਨੇ ਬਸੰਤ ਦਾ ਤਿਉਹਾਰ ਆਪਾਂ ਮਨਾਉਣਾ ਵਾ ਤੇ ਦੇਸੀ ਡੋਰ ਦੇ ਨਾਲ ਮਨਾਉਣਾ ਆਪਾਂ ਸਾਰਿਆਂ ਨੇ, ਠੀਕ ਆ ਜੀ। ਉਹਦੇ ਵਿੱਚ ਵੀ ਯਾਨੀ ਕਿ ਨੁਕਸਾਨ ਨਹੀਂ ਕਰਨਾ ਆਪਾਂ ਕਿਸੇ ਦਾ ਤੇ ਨਾ ਆਪਣਾ। ਵਾਹਿਗੁਰੂ ਮਿਹਰ ਕਰੇ, ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ੀਆਂ ਮਾਣੋ। ਅਕਾਲ।